ਮੰਮੀ ਇੰਨੀ ਸਵੇਰੇ ਸਵੇਰੇ ਕਿਉਂ ਬੁਲਾ ਲਿਆ ਜੀ?
ਮੈਂ ਤੇਰੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਸੀ। ਆ ਵੇਖ ਲਾ, ਘਰ ਦਾ ਮਾਹੌਲ ਬਿਲਕੁਲ ਵਿਗੜੀ ਜਾਣ ਡੇ।
ਕਿਉਂ, ਕੀ ਹੋ ਗਿਆ?
ਅੜੇ ਤੇਰਾ ਭਰਾ ਹੈ ਨਾ, ਆ ਜਿਤਨਾ ਤੇਰੀ ਭਰਜਾਈ ਕਹਿੰਦੀ ਨਾ ਉਤਨਾ ਆਖੇ ਲੱਗੀ ਜਾਂਦਾ ਈ।
ਹੂੰ।
ਇਹ ਮੇਰੇ ਹੱਥੋਂ ਨਿਕਲੀ ਜਾਂਦਾ ਹੈਗਾ ਈ।
ਅੱਛਾ।
ਹਾਂ, ਤੇ ਮੈਂ ਤਦ ਤੈਨੂੰ ਬੁਲਾਇਆ ਕਿ ਤੇਰੇ ਕੋਲ ਥੋੜਾ ਬਹੁਤਾ ਡਰਦਾ ਹੈਗਾ ਤੇ ਉਹਨੂੰ ਜਿਹੜਾ ਕੰਨ ਖਿੱਚ। ਇਹ ਥੋੜਾ ਕਿ ਜਨਾਨੀ ਕਹੂਗੀ ਉੱਠ ਜਾ ਤੇ ਇਹ ਉੱਠ ਜੂਗਾ, ਜਨਾਨੀ ਕਹੂਗੀ ਬਹਿ ਜਾ ਬਹਿ ਜਾ। ਜਦੋਂ ਕਹਿੰਦੀ ਨਾ ਕੋਈ ਨਾ ਕੋਈ ਚੀਜ਼, ਮੈਨੂੰ ਆਹ ਚੀਜ਼ ਲਿਆ ਦਿਓ, ਉਹ ਨਾਲ ਹੀ ਉਸੇ ਵਕਤ ਲਾਂਦਾ ਹੀ ਫੋਨ ਤੋਂ ਨੰਬਰ ਜਿਹੜਾ ਸਿਆਪਾ ਅੱਜ ਕੱਲ੍ਹ ਕੀ ਆ ਘਰ ਜਿਹੜੇ ਆਰਡਰ ਦੇਣ ਆਉਂਦੇ ਆ।
ਆਹੋ, ਜਮੈਟੋ।
ਆਹੋ, ਤੇ ਉੱਥੋਂ ਮੰਗਵਾਉਂਦਾ ਹੀ ਏ।
ਤੇ ਘਰ ਨਹੀਂ ਬਣਾਉਂਦੀ?
ਨਾ ਬਸ ਜੇ ਕਹੂਗੀ ਮੇਰੀ ਸਿਰ ਦਰਦ ਹੁੰਦੀ ਆ ਤੇ ਮਿੰਟੋ ਮਿੰਟ ਦਵਾਈ ਲਿਆ ਕੇ ਦਸ ਦਸ ਪੰਦਰਾਂ ਮਿੰਟ ਸਿਰ ਦਰਦ ਹੋਣ ਦੇਗਾ। ਉਹ ਕੀ ਪਤਾ ਵੈਸੇ ਹੀ ਹੁੰਦੀ ਵੀ ਠੀਕ ਹੋ ਜਾਊਗੀ।
ਆ ਤੇ ਹੋਰ ਕੀ ਹੈ।
ਜਰਾ ਕੁ ਉਹਨੂੰ ਕੁਝ ਹੁੰਦਾ ਨਾ, ਇਹਦੀ ਤਾਂ ਇਹ ਜਿਹੜਾ ਜਾਨ ਨਿਕਲ ਜਾਂਦੀ ਆ।
ਮੈਂ ਵੀ ਪਿਛਲੀ ਵਾਰ ਆਈ ਸੀ ਨਾ ਤੇ ਮੈਂ ਨੋਟ ਕੀਤਾ ਸੀ, ਮੈਂ ਕਿਹਾ ਚੱਲ ਵੈਸੇ ਹੀ ਹੋਣਾ, ਕੋਈ ਗੱਲ ਨਹੀਂ। ਮੈਨੂੰ ਕੀ ਪਤਾ ਹੁਣ ਗੱਲਾਂ ਇੰਨੀਆਂ ਹੋ ਗਈਆਂ ਨੇ।
ਗੱਲਾਂ ਜ਼ਿਆਦਾ ਵਧੀ ਜਾਂਦੀਆਂ ਹੈ। ਤੇ ਹੁਣ ਵੇਖ ਲਾ, ਇਹ ਮਾਸਾ ਨਹੀਂ ਮੇਰੇ ਆਖੇ ਲੱਗਦਾ। ਜੇ ਮੈਂ ਕਰਨੀ ਨਾ ਆਹ ਚੀਜ਼ ਬਣਾਉਣੀ ਆ ਤੇ ਕਹੂਗਾ ਨਾ ਮੰਮੀ ਆਹ ਮੈਂ ਖਾਣੀ ਨਹੀਂ।
ਹੂੰ।
ਅਸਲ ਵਿੱਚ ਉਹਨੂੰ ਇਹ ਹੁੰਦਾ ਜਿਹੜੀ ਚੀਜ਼ ਮੇਰੀ ਜਨਾਨੀ ਖਾਂਦੀ ਉਹ ਬਣਾਵਾਂ ਮੈਂ।
ਆ ਬੰਦਾ ਪੁੱਛੇ ਹੁਣ ਜੇ ਮਾਂ ਨੂੰ ਨਹੀਂ ਸਿਖਾਉਂਦੀ ਤੇ ਉਹ ਕਿੱਥੋਂ ਖਾ ਲੂਗੀ ਉਹ ਚੀਜ਼?
ਨਾ, ਉਹਨੂੰ ਮਾਂ ਦੀ ਪਰਵਾਹ ਥੋੜਾ ਹੈਗੀ ਆ।
ਉਹਨੇ ਪਿੱਛੇ ਲਾ ਲਿਆ, ਹੋਰ ਕੀ।
ਬਸ ਬਸ ਉਹਨੇ ਅੰਦਰ ਫੇਰ ਆ ਗਈ ਤੁਰੀ ਆਂਡੇ।
ਹੈਗੀ ਕਿੱਥੇ ਆ ਹੁਣ ਮੰਮੀ? ਹੂੰ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਕੀ ਹਾਲ ਆ?
ਹਾਂ ਵਧੀਆ।
ਤੁਸੀਂ ਸਵੇਰੇ ਸਵੇਰੇ?
ਦੱਸ
ਲੈ ਮੇਰਾ ਘਰ ਹੈ, ਮੈਂ ਆ ਨਹੀਂ ਸਕਦੀ?
ਨਹੀਂ ਨਹੀਂ, ਉਹ ਗੱਲ ਤੇ ਮੈਂ ਕਹੀ ਨਹੀਂ ਆ। ਮੈਂ ਕਿਹਾ ਕੋਈ ਅਹ, ਕੋਈ ਸਭ ਕੁਝ ਠੀਕ ਤੇ ਹੈ ਨਾ ਤੁਹਾਡੇ ਸਹੁਰੇ?
ਹਾਂ ਲੈ, ਤੇ ਮੈਂ ਘਰ ਆ ਨਹੀਂ ਸਕਦੀ?
ਦੱਸ
ਦਸ ਬੱਚੇ ਸਕੂਲ ਚਲ ਗਏ, ਮੈਂ ਫ੍ਰੀ ਸੀ, ਮੈਂ ਕਿਹਾ ਚੱਲ ਅੱਜ ਮਿਲਦੀ ਜਾਵਾਂ ਮੰਮੀ ਨੂੰ।
ਨਹੀਂ ਨਹੀਂ, ਉਹ ਗੱਲ ਨਹੀਂ। ਮੈਂ ਕਿਹਾ ਪਰਸੋਂ ਤੁਸੀਂ ਆਏ ਸੀ ਨਾ, ਅਹ, ਤੁਸੀਂ ਇੰਨੀ ਛੇਤੀ ਆ ਗਏ, ਕੋਈ ਅਹ, ਗੱਲ ਤੇ ਨਹੀਂ ਆ?
ਆ
ਨਾ ਉੱਥੇ ਡੀਸੀ ਕੋ ਸਾਈਨ ਕਰਵਾ ਕੇ ਆਣਾ
ਲੈ ਵੇਖੋ ਕਿਸ ਤਰ੍ਹਾਂ ਕਹਿੰਦੀ ਵੀ ਪਰਸੋਂ ਤੁਸੀਂ ਆਏ ਸੀ।
ਨਹੀਂ ਨਹੀਂ। ਨਹੀਂ, ਮੇਰਾ ਉਹ ਮਤਲਬ ਨਹੀਂ ਸੀ। ਮੈਂ ਕਿਹਾ ਆਪਣੀ ਮੰਮੀ ਨੂੰ ਦੱਸ ਕੇ ਆਏ ਜੇ ਨਾ ਤੁਸੀਂ।
ਹੈ। ਤੂੰ ਕਹਿਣਾ ਕੀ ਚਾਹਨੀ ਆ? ਨੀ ਜੇ ਮੇਰੀ ਕੁੜੀ ਘਰੇ ਆ ਗਈ ਆ, ਕਦੀ ਤੂੰ ਉਹਨੂੰ ਦੱਸ ਕੇ ਆਈ ਜੇ, ਕਦੀ ਤੂੰ ਉਹ ਦੱਸ ਕੇ ਆਈ ਆ, ਉਹ ਆਪਣੇ ਘਰ ਆ ਨਹੀਂ ਸਕਦੀ ਹੈਗੀ? ਨਹੀਂ ਨਾਲੇ ਆ ਕੀ ਆ, ਨਾਲ ਹੀ ਤੂੰ ਪਾਣੀ ਲੈ ਆਂਦਾ ਈ, ਨਾਲ ਹੀ ਤੂੰ ਕੋਲਡ ਡਰਿੰਕ ਲੈ ਕੇ ਆਈ ਆ, ਦੋਵਾਂ ਚੋਂ ਇੱਕ ਚੀਜ਼ ਤੇ ਦੇ ਉਹਨੂੰ।
ਨਹੀਂ, ਮੈਂ ਪਿਛਲੀ ਵਾਰੀ ਲੈ ਕੇ ਆਈ ਸੀ ਨਾ ਪਾਣੀ ਕੱਲਾ, ਤੇ ਦੀਦੀ ਕਹਿੰਦੇ ਸੀਗੇ ਕਿ ਨਾਲ ਮੈਂ, ਮੈਂ ਪਾਣੀ ਪੀਂਦੀ ਨਹੀਂ, ਠੰਡਾ ਲੈ ਕੇ ਆਇਆ ਕਰ, ਤਾਂ ਕਰਕੇ।
ਨਾਲੇ ਆ ਕੀ ਆ ਜੀਰਾ ਜੂਰਾ ਵਾਟਰ ਮੈਂ ਨਹੀਂ ਪੀਣਾ, ਕੋਲਡ ਡਰਿੰਕ ਲਿਆ ਨਾ ਇਹਨੇ ਤੇ ਫਾਇਆ ਵੜਤਾ ਜੇ ਲਿਆ ਕੇ ਕਿ ਛੇਤੀ ਪੀਵੇ ਤੇ ਜਾਵੇ।
ਨਹੀਂ ਨਹੀਂ।
ਨਾਲੇ ਐਡੀ ਟੋਰ ਮਾਰ ਕੇ ਆ ਕੇ ਸਾਈਡ ਤੇ ਦੁਪੱਟਾ ਲੈ ਕੇ ਆ, ਘਰ 'ਚ ਕਿਹੜਾ ਸਟਾਈਲ ਹੋਇਆ? ਕੰਮ ਕੁੰਮ ਨੀ ਹੈਗਾ ਕੋਈ ਰਸੋਈ 'ਚ?
ਨਾ ਇਹ ਤਾਂ ਕੀ ਕਰਦੀ ਆ ਸਟੇਜ ਤੇ ਉਹਦਾ ਜਲਵਾ ਜਲਵਾ ਹੈ ਨਾ, ਇਹ ਤਾਂ ਉਹ ਕਰਦੀ ਘਰ 'ਚ ਬੈਠੀ।
ਨਹੀਂ, ਤੁਹਾਨੂੰ ਪਤਾ ਤੇ ਆ ਮੰਮੀ, ਮੈਂ ਸ਼ੁਰੂ ਤੋਂ ਇਸ ਤਰ੍ਹਾਂ ਹੀ ਦੁਪੱਟਾ ਲੈਂਦੀ ਆ।
ਪੁੱਤ ਸ਼ੁਰੂ ਤੋਂ ਲੰਨੀ ਆ, ਜਦੋਂ ਸਹੁਰਿਆਂ ਘਰ ਆ ਜਾਈਏ ਨਾ ਆਦਤਾਂ ਬਦਲਣੀਆਂ ਪੈਂਦੀਆਂ ਆਪਣੀਆਂ।
ਇਹੋ ਜੀ ਨਾ ਗੱਲ ਕਹਿ ਸ਼ੁਰੂ ਤੋਂ ਤੇਰਾ ਆਪਾਂ ਵੀ ਤੇ ਸ਼ੁਰੂ ਚ ਕਦੇ ਕਰਦੇ ਹੁੰਦੇ ਸੀ, ਬਾਅਦ ਚ ਆਪਣੇ ਹਿਸਾਬ ਨਾਲ ਢਲ ਗਏ ਆ।
ਮੰਮੀ, ਸਾਨੂੰ ਤਾਂ ਘਰ ਫੁਰਸਤ ਹੀ ਨਹੀਂ ਹੁੰਦੀ, ਕੰਘੀ ਪਤਾ ਨਹੀਂ ਸਹੀ ਤਰ੍ਹਾਂ ਹੋਈ ਹੁੰਦੀ, ਜੂੜਾ ਵਲੇਟ ਕੇ ਰਸੋਈ 'ਚ ਲੱਗੇ ਰਹੀਦਾ।
ਪਰ ਇਹਨੂੰ ਫੁਰਸਤ ਹੀ ਫੁਰਸਤ ਆ।
ਹਾਂ ਵੇਖੋ ਜੀ, ਤਿਆਰ ਸ਼ਿਆਰ ਹੋਈ ਸਵੇਰੇ ਸਵੇਰੇ, ਕੰਮ ਕੁਮ ਹੋ ਗਏ ਸਾਰੇ?
ਹਾਂ, ਆ ਵੇਖ ਲੈ ਆ ਕੀ ਕੰਮ ਹੋਇਆ ਈ, ਆ ਖਲਾਰਾ ਪਿਆ ਈ।
ਕੰਮ ਦੀਦੀ।
ਇੰਨਾ ਪਤਾ ਕਿ ਸਵੇਰੇ ਸਵੇਰੇ ਟੌਰ ਕੱਢ ਕੇ ਸੂਟ ਪ੍ਰੈਸ ਕੀਤਾ ਪਾ ਕੇ ਤੇ ਆਪਾਂ ਥੱਲੇ ਉਤਰ ਆਣਾ ਜੀ।
ਮੰਮੀ, ਰਸੋਈ ਦਾ ਕੰਮ ਸਾਰਾ ਹੋ ਗਿਆ, ਬਸ ਥੋੜਾ ਜਿਹਾ ਹੀ ਕੰਮ ਰਹਿ ਗਿਆ। ਲਾਈਟ ਚਲ ਗਈ, ਮੈਂ ਕਿਹਾ ਮੈਂ ਵੀ ਥੋੜਾ ਸਾਹ ਲੈ ਲਵਾਂ।
ਸਾਹ? ਤੂੰ ਇੱਥੇ ਪਹਾੜਾਂ ਤੇ ਚੜਨ ਡਈ ਆ? ਕਿਹੜਾ ਤੈਨੂੰ ਸਾਹ ਚੜ ਗਿਆ?
ਨਾਲੇ ਨਾਲੇ ਕੀ ਬਣਾਇਆ ਅੱਜ ਮੰਮੀ?
ਪੁੱਛ ਲੈ ਇਹਨੂੰ, ਗੱਲਾਂ ਹੀ ਬਣਾਈਆਂ ਹੀ ਇਹਨੇ।
ਉਹ ਭੜਥਾ ਬਣਿਆ ਹੋਇਆ ਵਾ ਤੇ ਮਟਰ ਪਨੀਰ ਹੈਗਾ ਵਾ।
ਭੜਥਾ? ਮੰਮੀ, ਭੜਥਾ ਤਾਂ ਤੁਸੀਂ ਖਾਂਦੇ ਹੀ ਨਹੀਂ, ਤੁਹਾਨੂੰ ਗੈਸ ਕਰ ਜਾਂਦਾ।
ਵੇਖ ਲਾ, ਹੁਣ ਖਾਣਾ ਪੈਣਾ।
ਤੇ ਮੰਮੀ ਨੂੰ ਪੁੱਛਿਆ ਨਹੀਂ?
ਤੇ ਮਟਰ ਪਨੀਰ ਵੀ ਤੇ ਆ ਨਾਲ।
ਇਹ ਪਨੀਰ ਕਿੱਥੋਂ ਹਜਮ ਹੋ ਜਾਊਗਾ ਉਹਨਾਂ ਨੂੰ ਐਸ ਉਮਰ 'ਚ?
ਨਹੀਂ, ਮੇਰੀ ਗੱਲ ਸੁਣ, ਹੁਣ ਮੇਰੇ ਸਾਹਮਣੇ ਖਲੋਤੀ ਰਹੇਂਗੀ ਕਿ ਜਾਏਂਗੀ ਕੋਈ ਕੰਮਕਾਰ ਕਰ ਲੇਂਗੀ?
ਚੱਲੀ।
ਵਧੀਆ ਜੀ ਚਾਹ ਬਣਾ ਕੇ ਲਿਆ, ਲਾਚੀਆਂ ਪਾ ਕੇ, ਉਹ ਨਾ ਫੋਕਾ ਪਾਣੀ ਕਾੜ ਕੇ ਲੈ ਆਈ।
ਠੀਕ। ਹਾਂਜੀ, ਠੀਕ ਹੈ ਦੀਦੀ।
ਆ ਮੇਰੀ ਗੱਲ ਸੁਣਨੀ।
ਵੇਖੋ ਹਾਂ।
ਆਹੋ, ਵੇਂਦੀ ਵੇ ਕਿਤਨਾ ਡੇਲੇ ਔਖੇ ਜੇ ਕੱਢ ਕੇ। ਆ ਦੂਜੀ ਮੇਰੀ ਗੱਲ ਸੁਣ, ਆਪਣੇ ਭਰਾ ਦੀ ਕਰਤੂਤ ਹੀ ਵੇਖ ਲਾ।
ਹੂੰ।
ਆ ਜਦੋਂ ਇਹ ਵਿਆਹੀ ਨਹੀਂ ਸੀ ਆਈ ਹੈਂ, ਤੇ ਉਹਨੂੰ ਮੈਂ ਕਹਿਣਾ ਨਾ ਵੇ ਗੋਲਡੀ ਆ ਭੜਥਾ ਬਣਾ ਲਾ। ਆ ਮੰਮੀ ਕਿੱਥੇ ਆ ਭੜਥਾ ਹੈਂ?
ਮਟਰ ਪਨੀਰ ਤੇ ਗੋਲਡੀ ਨੇ ਅੱਜ ਤੱਕ ਨਹੀਂ ਖਾਧਾ।
ਆ ਭੜਥਾ ਹੁਣ ਤਾਂ ਉਹ ਚੀਜ਼ਾਂ ਖਾਂਦਾ ਹੀ ਜਿਹੜੀਆਂ ਜਨਾਨੀ ਨੇ ਖਾਣੀਆਂ ਹੁੰਦੀਆਂ ਈ। ਤੇ ਹੈਗਾ ਇੱਥੇ ਹੀ।
ਹੈਗਾ ਕਿੱਥੇ ਆ? ਬੁਲਾਓ ਜਰਾ।
ਮੇਰੀ ਗੱਲ ਸੁਣ ਲਾ, ਆ ਕੰਦੇ ਨਾ ਆ ਪੰਜਾਬ ਦਾ ਪਾਣੀ ਤਿੰਨ ਸੌ ਫੁੱਟ ਥੱਲੇ ਚਲੇ ਗਿਆ, ਆ ਤੇਰਾ ਭਰਾ ਤਾਂ ਵੀਹ ਫੁੱਟ ਹੋਰ ਜ਼ਿਆਦਾ ਥੱਲੇ ਲੱਗ ਗਿਆ ਜਨਾਨੀ ਦੇ।
ਉਹ ਤਾਂ ਮੈਨੂੰ ਲੱਗਦਾ ਹੀ ਪਿਆ, ਦਿਖਣ ਹੀ ਡਿਆ।
ਹੈਂ, ਵੇਖ ਲਾ ਰੋਟੀ ਇਹਨੂੰ ਮੈਨੂੰ ਪਤਾ ਹੈ ਇਹ ਦੋ ਤਿੰਨ ਫੁਲਕਿਆਂ ਤੋਂ ਵੱਧ ਨਹੀਂ ਖਾਂਦਾ। ਇਹ ਬਹਾਨੇ ਨਾ ਪਤਾ ਕੀ ਕਹੂਗਾ, ਇਹ ਮੰਮੀ ਜੀ ਮੈਨੂੰ ਇੱਕ ਦੋ ਰੋਟੀਆਂ ਹੋਰ ਦੇ ਦਿਓ ਮੈਂ ਖਾਣੀਆਂ, ਤੇ ਦੇਈ ਜਨਾਨੀ ਨੂੰ ਜਾਂਦਾ ਈ। ਹੈਂ, ਸਬਜ਼ੀ ਮੰਗਵਾਉਂਦਾ ਈ ਤੇ ਸਬਜ਼ੀ ਵੀ ਜਨਾਨੀ ਨੂੰ ਦਿੰਦਾ। ਦੱਸ ਮੈਂ ਉਹਨੂੰ ਭੁੱਖੀ ਮਾਰਨਾ?
ਆਹ ਤੇ ਹੋਰ ਕੀ।
ਮੇਰੇ ਘਰੋਂ ਰੋਟੀ ਨਹੀਂ ਮਿਲਦੀ ਉਹਨੂੰ ਖਾਣ ਨੂੰ?
ਹੂੰ।
ਆਹ ਹਾਲ ਹੀ ਮਾਂ ਦੀ ਪਸੰਦ ਪੁੱਤ ਤੇਰੇ ਹੁੰਦਿਆਂ ਵੇਖ ਲਾ ਕੁਝ ਰਹੀ ਨਹੀਂ ਉਹ। ਮੇਰੀ ਇਹ ਧੀਏ, ਹੁਣ ਜੋ ਕੁਝ ਕਰਨਾ ਨਾ ਤੂੰ ਹੀ ਕਰਨਾ ਈ।
ਕੋਈ ਨਹੀਂ, ਮੈਂ ਕਰਦੀ ਗੱਲ ਉਹਦੇ ਨਾਲ।
ਬਾਜ਼ਾਰ ਜਾਂਦੇ ਕਦੀ ਇੱਕ ਵਾਰੀ ਵੀ ਇਹਨਾਂ ਨੇ ਕਿਤੇ ਕਿਹਾ ਦੋਵਾਂ ਜੀਆਂ ਨੂੰ ਕਿ ਮਾਂ ਨੂੰ ਵੀ ਨਾਲ ਖੜੀਏ? ਪਹਿਲਾਂ ਮੇਰੇ ਬਗੈਰ ਕਿਤੇ ਹਿਲਦਾ ਨਹੀਂ ਸੀ ਹੁੰਦਾ।
ਆਹ ਤੇ ਹੋਰ ਕੀ। ਓਹੋ।
ਕਿਰਨ ਦੀਦੀ ਆਏ, ਆਵਾਜ਼ਾਂ ਹੁੰਦੀਆਂ।
ਆ ਗਏ, ਹੁਣ ਕਰ ਲਈ ਗੱਲ। ਆ ਜਾ ਪੁੱਤ, ਆ ਜਾ, ਤੇਰੀ ਭੈਣ ਆਈ ਆ, ਆ ਜਾ ਆ ਜਾ।
ਦੱਸਿਆ ਹੀ ਨਹੀਂ ਮੈਨੂੰ।
ਤੈਨੂੰ ਦੱਸਿਆ ਨਹੀਂ ਕਿਰਨ ਨੇ?
ਨਹੀਂ, ਮੈਨੂੰ ਦੱਸਿਆ ਹੀ ਨਹੀਂ। ਦੀਦੀ ਸਤਿ ਸ਼੍ਰੀ ਅਕਾਲ।
ਅੱਛਾ
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਠੀਕ ਠਾਕ ਹੋ?
ਹਾਂ ਵਧੀਆ, ਤੂੰ ਸੁਣਾ?
ਵਧੀਆ।
ਹਾਂ, ਬਹਿ ਜਾ, ਇੱਥੇ ਹੀ ਬਹਿ ਜਾ।
ਹੋਰ ਸੁਣਾ?
ਆ ਫੜੋ ਪਾਣੀ ਪੂਣੀ ਲਓ।
ਪਾਣੀ ਆ ਵੇਲਾ, ਤੇਰੀ ਵਹੁਟੀ ਨੇ ਪਾਣੀ ਤੇ ਆ ਜੀਰਾ ਵਾਟਰ ਇਕੱਠਾ ਹੀ ਰੱਖਤਾ ਸੀ, ਜਿਵੇਂ ਮੈਂ ਮਿਕਸ ਕਰਕੇ ਪੀਣਾ ਹੋਵੇ। ਬੰਦਾ ਪੁੱਛੇ ਪਹਿਲੇ ਤੂੰ ਪਾਣੀ ਦੇ, ਫਿਰ ਆਰਾਮ ਨਾਲ ਦੇ।
ਹੁਣ ਪੀ ਲਓ ਵੱਖਰਾ ਵੱਖਰਾ।
ਆ ਲੈ ਵੇਖ ਲੈ, ਉਹਨੇ ਕਰਤਾ ਹੀ ਨਾ ਵੱਖਰਾ ਵੱਖਰਾ।
ਕੀ ਹੋਇਆ ਵਾ?
ਨਹੀਂ ਨਹੀਂ, ਮੈਂ ਤਪੀ ਥੋੜਾ, ਮੈਂ ਤਾਂ ਤੇਰੀ ਤਾਰੀਫ ਕਰਨ ਡਈ ਆ।
ਬੜੇ ਤਪੇ ਜੇ ਸਵੇਰੇ ਸਵੇਰੇ।
ਮੈਂ ਮੇਰੀ ਗੱਲ ਸੁਣ, ਆ ਬੱਤੀ ਤਾਂ ਬੰਦ ਹੋ ਗਈ ਆ, ਅੱਜ ਕੱਟ ਲੱਗ ਗਿਆ, ਤੇ ਆਜੋ ਉਧਰ ਬਾਹਰ ਬਈਏ, ਮੌਸਮ ਵੇਖੋ ਕਿੱਡਾ ਨਜ਼ਾਰੇਦਾਰ।
ਤੇ ਬਹਿਣਾ ਕਾਹਨੂੰ, ਤੇ ਮੈਂ ਜਨਰੇਟਰ ਚਲਾ ਦਿੰਦਾ।
ਨਹੀਂ ਨਹੀਂ, ਤੂੰ ਜਨਰੇਟਰ ਨਾ ਚਲਾ, ਆ ਜਾ।
ਨਹੀਂ ਨਹੀਂ, ਆਇਆ ਗੋਲਡੀ, ਨਾਲੇ ਕੰਮ ਹੈਗਾ ਮੈਨੂੰ, ਆ ਗੱਲ ਕਰੀਏ ਜਰਾ।
ਆਹੋ, ਅੱਛਾ ਮੈਂ ਚੱਲਾਂ ਤੇਰੇ ਨਾਲ ਕਿ ਕਰ ਲੇਂਗੇਗਾ?
ਹਾਂ ਹਾਂ ਚਲੋ, ਤੁਸੀਂ ਕੀ ਕਰਨਾ ਇੱਥੇ ਬਹਿ ਕੇ?
ਬਹਿ ਜਾ ਹੁਣ।
ਮੈਂ ਉਹ ਚਾਹ ਚੂਹ ਧਰੀ ਕਿਰਨ ਨੇ ਕੋਈ?
ਤੂੰ ਲੱਗਾ ਧਰਨ?
ਕਿਰਨ ਨੇ ਧਰਨੀ, ਦੀਦੀ ਆ, ਇਹ ਪਿਉਣੀ ਨਹੀਂ ਆ।
ਕੋਈ ਨਹੀਂ ਕਹਿ ਤਾ, ਫਿਕਰ ਨਾ ਕਰ, ਬਹਿ ਜਾ।
ਆ ਤੇ ਉਹ ਲੈ ਆਂਦੀ ਆ, ਤੂੰ ਨਾਲ ਚਾਹ ਬਣਵਾਉਣ ਜਾਣੀ ਹੁਣ।
ਗੱਲ ਕਰਨੀ ਤੇਰੇ ਨਾਲ ਕੋਈ ਉਹਨੇ।
ਦੱਸੋ।
ਮੇਰੀ ਗੱਲ ਸੁਣ ਗੋਲਡੀ, ਆ ਤੇਰੀ ਵਹੁਟੀ ਨੇ ਆ ਕੀ ਫੜੇ ਹੋਏ ਲੱਛਣ?
ਮਤਲਬ
ਵੇਖ ਮੈਂ ਆਈ ਆ, ਪਹਿਲੇ ਪਾਣੀ ਰੱਖਤਾ, ਵੇਖ ਐ ਸਟਾਈਲਿਸ਼ ਬਣੀ ਆ, ਸਵੇਰੇ ਸਵੇਰੇ ਤਿਆਰ ਸ਼ਿਆਰ, ਘਰ ਦਾ ਕੰਮ ਕੋਈ ਨੀ ਗਾ।
ਜਦੋਂ ਉਹ ਸਵੇਰੇ ਨਾਈਟ ਸੂਟ ਪਾ ਕੇ ਥੱਲੇ ਉਤਰ ਆਉਂਦੀ ਨਾ, ਤੇ ਆ ਮੰਮੀ ਲੜਦੇ ਆ।
ਹੂੰ।
ਮੰਮੀ ਕਹਿੰਦੇ ਕਮਰੇ ਚੋਂ ਨਹਾ ਕੇ ਤੇ ਫੇਰ ਬਾਹਰ ਨਿਕਲਣਾ ਵਾ, ਤੂੰ ਉਤਰਾ ਥੱਲੇ ਨਹੀਂ ਉਤਰਨਾ।
ਮੰਮੀ ਲੜਦੇ ਆ।
ਸਾਹਮਣੇ ਆ, ਪੁੱਛ ਲਓ।
ਆਹੋ
ਚਲੋ ਸਵੇਰੇ ਸਵੇਰੇ ਪਾਇਆ ਕੋਈ ਗੱਲ ਨੀ, ਬਾਅਦ ਚੋਂ ਬੰਦਾ ਕੰਮ ਕੁਮ ਕਰਕੇ ਛੇਤੀ ਕੰਮ ਨਿਬੇੜ ਲਵੇ। ਆ ਬਾਰਾਂ ਵੱਜਣ ਡੇ ਆ। ਨਾਲੇ ਮੇਰੀ ਗੱਲ ਸੁਣੋ, ਉਹ ਕਹਿੰਦੀ ਮੈਂ ਭੜਥਾ ਬਣਾਇਆ। ਅੱਜ ਤੱਕ ਤੂੰ ਭੜਥਾ ਖਾਧਾ ਸੀ ਤੇ ਮੰਮੀ ਨੇ ਖਾਧਾ? ਮੰਮੀ ਨੂੰ ਸੂਟ ਕਰਦਾ ਭੜਥਾ? ਮਟਰ ਪਨੀਰ ਆ, ਪਨੀਰ ਕਿੱਥੋਂ ਖਾ ਲੈਣਗੇ ਐਡੀ ਉਮਰ 'ਚ? ਤੂੰ ਮਟਰ ਪਨੀਰ ਤਾਂ ਕਦੀ ਖਾਧਾ ਹੀ ਨਹੀਂ ਸੀ, ਹੁਣ ਕੀ ਹੋ ਗਿਆ ਈ?
ਤੇ ਸ਼ਾਮੀ ਕੁਛ ਆ ਜਾਊਗਾ, ਉਹ ਮੰਗਾ ਲਾਂਗੇ, ਆਨਲਾਈਨ ਮੰਗਾ ਲਾਂਗੇ ਕੁਛ।
ਆ ਹੁਣ ਵੇਖ ਲੈ, ਇਹਦੇ ਸੰਗੇ ਚੋਂ ਆਵਾਜ਼ ਨਹੀਂ ਨਿਕਲਣ ਡਈ। ਜਿੰਨਾ ਚਿਰ ਕੁਵਾਰਾ ਸੀ ਨਾ, ਉਨ ਚਿਰ ਵੇਖ ਕਿਤਨਾ ਬੁੜਕਦਾ ਹੁੰਦਾ ਸੀ।
ਤੇ ਹੋਰ ਕੀ, ਮੈਂ ਵੇਖਦੀ ਪਈ ਆ।
ਪਰ ਮੰਮੀ ਜੇ ਤੁਹਾਨੂੰ ਕੋਈ ਮੇਰੇ ਤੇ ਗਿਲਾ ਸ਼ਿਕਵਾ, ਤੁਸੀਂ ਮੈਨੂੰ ਦੱਸੋ। ਤੁਸੀਂ ਦੀਦੀ ਨੂੰ ਘਰੋਂ ਬੁਲਾਇਆ ਵਾ ਕਿ ਇਹ ਆ ਕੀ ਗੱਲ ਹੈ?
ਤੇ ਹੋਰ ਮੈਂ ਕਿਹਨੂੰ ਕਹਾਂ? ਤੂੰ ਮੇਰੀ ਮੰਨਦਾ ਨਹੀਂ, ਇਹਨੂੰ ਮੈਂ ਦੱਸਾਂ ਨਾ, ਹੋਰ ਮੈਂ ਕਰਾਂ ਕੀ?
ਦੱਸੋ
ਜਨਾਨੀ ਤੇਰੀ ਮੇਰੇ ਆਖੇ ਨਹੀਂ ਲੱਗਦੀ।
ਕੀ ਗੱਲ ਆ, ਦੱਸੋ ਕੀ ਗੱਲ ਹੈ?
ਕਰ ਪੂਜਾ।
ਆਹ ਤੇ ਉਹ ਵੇਖ ਲੈ, ਮੰਮੀ ਕਹਿੰਦੇ ਤੇ ਪਏ ਆਖੇ ਨੀ ਲੱਗਦੀ।
ਆਖੇ ਕਿਉਂ ਨਹੀਂ ਲੱਗਦੀ ਇਹ?
ਗਿਲਾ ਸ਼ਿਕਵੇ ਦੀ ਗੱਲ ਨੀ ਗੀ, ਦੱਸ ਨਾ।
ਆਖੇ ਕਿਉਂ ਨਹੀਂ ਲੱਗਦੀ? ਗਲਤ ਹੈ ਗੱਲ ਜੇ ਇਹ ਆਖੇ ਨਹੀਂ ਲੱਗਦੀ ਤੇ।
ਨਾਲੇ ਵੇਖ ਦੋ ਦੋ ਸਬਜ਼ੀਆਂ ਬਣੀਆਂ, ਉਹ ਦੋਵੇਂ ਕੰਮ ਦੀਆਂ ਨੀ, ਨਾ ਮੰਮੀ ਨੇ ਖਾਣੀਆਂ।
ਹੂੰ
ਮੈਨੂੰ ਤਾਂ ਸਮਝ ਨੀ ਆਉਂਦੀ ਤੂੰ ਕਿਵੇਂ ਖਾ ਲੇਗਾ ਭੜਥਾ ਤੇ ਮਟਰ ਪਨੀਰ।
ਨਹੀਂ, ਇਹ ਗੱਲ ਦਾ ਤੇ ਉਹਨੂੰ ਖਿਆਲ ਰੱਖਣਾ ਚਾਹੀਦਾ ਵਾ ਕਿ ਜੇ ਭੜਥਾ ਉਹਨੂੰ ਆਪ ਨੂੰ ਪਸੰਦ ਆ, ਨਾਲ ਕੋਈ ਦਾਲ ਬਣਾ ਦੇ ਜਿਹੜੀ ਮੰਮੀ ਨੇ ਖਾ ਲੈਣੀ ਜਾਂ ਕੁਛ,
ਤੇ ਫੇਰ ਹਾਂ
ਨਹੀਂ, ਭੜਥਾ ਤੇ ਤੂੰ ਹੀ ਲੈ ਕੇ ਆਨਾ, ਉਹ ਤਾਂ ਅਜੇ ਤੱਕ ਗੇਟੋਂ ਬਾਹਰ ਨਹੀਂ ਗਈ।
ਇਹ ਤੇ ਗਲਤ ਆ। ਮੈਂ ਕਿਹਾ ਚਲੋ ਮੰਮੀ ਇੱਕ ਸਬਜ਼ੀ ਉਹਦੀ ਪਸੰਦ ਦੀ ਬਣ ਗਈ, ਨਾਲ ਤੁਹਾਡਾ ਵੀ ਤੇ ਖਿਆਲ ਰੱਖਣਾ ਚਾਹੀਦਾ ਵਾ ਨਾ।
ਹਾਂ, ਸਾਡਾ ਹੀ ਖਰਚ ਵਧੀ ਜਾਵੇ, ਉਹ ਨਹੀਂ ਸਾਡੀ ਮਰਜ਼ੀ ਦੀ ਖਾ ਸਕਦੀ।
ਆ ਦੋ ਸਬਜ਼ੀਆਂ ਬਣਾ ਕੇ ਵੀ ਤੂੰ ਕਹੀ ਜਾਂਦਾ ਸ਼ਾਮੀ ਔਨਲਾਈਨ ਮੰਗਾ ਲਾਂਗੇ। ਉਹ ਵੀ ਤਾਂ ਘਰ ਦਾ ਸਿਸਟਮ ਨੀ ਹਿੱਲਣਾ, ਬਜਟ ਨੀ ਹਿੱਲਣਾ। ਇਹ ਕੀ ਤਰੀਕਾ ਹੈ? ਰੋਜ਼ ਤੇ ਹੁਣ ਔਨਲਾਈਨ ਮੰਗਾਵਾਂਗੇ ਨੀ।
ਚੱਲ ਤੂੰ ਗੱਲ ਕਰ, ਕੀ ਕਹਿੰਦਾ, ਮੈਂ ਕਿਸ ਤਰ੍ਹਾਂ ਕਰ।
ਸੌ ਪੰਜਾਹ ਨਾਲ ਕੀ ਫਰਕ ਪੈਂਦਾ ਦੱਸੋ।
ਤੇ ਫਿਰ ਠੀਕ ਹੈ, ਫਿਰ ਲੁਟਾਈ ਜਾਓ ਘਰ ਸੌ ਪੰਜਾਹ ਨਾਲ, ਮੰਮੀ ਕੋਈ ਫਰਕ ਨਹੀਂ ਪੈਂਦਾ। ਤੇ ਇਹ ਗੱਲ ਸਮਝ ਗੋਲਡੀ, ਅੱਜ ਸੌ ਪੰਜਾਹ ਹੈ, ਕੱਲ ਨੂੰ ਖਰਚੇ ਵੱਧਦੇ ਆ, ਸੌ ਦੇ ਪੰਜ ਸੌ ਬਣ ਜਾਣੇ ਆ। ਤੇ ਉਹਨੂੰ ਵੀ ਥੋੜਾ ਸਮਝਾ, ਮੈਨੂੰ ਨੀ ਇਹ ਸਹੀ ਲੱਗਦਾ ਪਿਆ। ਠੀਕ ਹੈ, ਇੱਕ ਦਾਲ ਦੂਲ ਬਣਾਓ, ਇੱਕ ਘਰ ਦੀ ਰੋਟੀ ਬਣਾਓ, ਜਿਹੜੀ ਚੀਜ਼ ਸਾਰਿਆਂ ਨੇ ਸਲਾਹ ਕਰਕੇ ਸਬਜ਼ੀ ਬਣਾ ਲਓ ਕਿ ਤੁਸੀਂ ਕੀ ਖਾਣਾ, ਤੁਸੀਂ ਕੀ ਖਾਣਾ, ਇੰਝ ਨਹੀਂ ਚੱਲਦਾ। ਨਾਲੇ ਵੇਖ ਮੈਨੂੰ ਗੁੱਸਾ ਇਸ ਗੱਲ ਦਾ ਵੀ ਆ, ਮੰਮੀ ਉਸ ਦਿਨ ਕਿੰਨਾ ਬਿਮਾਰ ਸੀ, ਸਾਰਾ ਦਿਨ ਉਲਟੀਆਂ ਕਰਦੇ ਰਹੇ ਆ, ਤੇ ਉਹ ਉੱਠ ਕੇ ਜਾ ਨਹੀਂ ਸਕਦੀ ਸੀ ਡਾਕਟਰ ਕੋਲ?
ਉਹ ਮੰਮੀ ਵਾਹਵਾ ਢਿੱਲੇ ਸੀਗੇ। ਹੂੰ
ਐਕਟਿਵਾ ਨੂੰ ਚਲਾਉਣੀ ਨਹੀਂ ਆਉਂਦੀ?
ਨਾ ਕਿੱਥੇ, ਸਾਰਾ ਦਿਨ ਮੈਂ ਉਲਟੀਆਂ ਕਰਦੀ ਰਹੀ, ਇੱਕ ਵਾਰੀ ਕਿਤੇ ਨੇ ਮੈਨੂੰ ਇਹ ਵੀ ਨਹੀਂ ਕਿਹਾ ਕਿ ਮਾਤਾ ਪਾਣੀ ਦਾ ਗਲਾਸ ਲੈ ਲਾ।
ਆ ਵੇਖ ਲੈ।
ਮੰਮੀ ਇਹਨੇ ਤੁਹਾਨੂੰ ਮਤਲਬ ਕਿ ਪੁੱਛਿਆ ਹੀ ਨਹੀਂ ਸਾਰਾ ਦਿਨ।
ਨਾ ਪੁੱਛਿਆ ਹੀ ਨਹੀਂ ਕਿ।
ਮੈਨੂੰ ਪੁੱਛਿਆ ਨਹੀਂ। ਮੈਂ ਤਾਂ ਪਤਾ ਨਹੀਂ ਤੁਰਦੀ ਤੁਰਦੀ ਕਦੀ ਬੈੱਡ ਤੋਂ ਕਦੀ ਥੱਲੇ ਡਿੱਗ ਪਈ ਮੈਂ। ਹੈਂ
ਤੇ ਇਹ ਕਿੱਥੇ ਸੀ?
ਸਪੈਸ਼ਲ ਤੈਨੂੰ ਫੋਨ ਕਰਕੇ ਬੁਲਾਇਆ, ਘਰ ਹੀ ਸੀ।
ਭਰਾਵਾ ਲੱਗੀ ਹੋਣੀ ਪੇਕਿਆਂ ਨਾਲ ਟੈਲੀਫੋਨ ਤੇ ਗੱਲਾਂ ਕਰਨ। ਪੂਜਾ ਮੇਰੀ ਗੱਲ ਸੁਣ, ਆ ਰੋਜ਼ ਰੋਜ਼ ਨਹੀਂ ਮੈਂ ਤੈਨੂੰ ਸੱਦਣਾ। ਨਾਲੇ ਮੇਰੀ ਗੱਲ ਸੁਣ ਲਾ, ਆਈ ਆ ਨਾ ਤੂੰ ਤੇ ਨਾਲ ਹੀ ਕਿਤਨਾ ਕਹਿਤਾ, ਕੋਈ ਸਹੁਰੇ ਤੇਰੇ ਗੱਲ ਤਾਂ ਨਹੀਂ ਹੋਈ ਜਿਹੜੀ ਤੂੰ ਤੜਕੇ ਤੜਕੇ ਆ ਗਈ ਆ?
ਆਹੋ, ਤੇ ਬੰਦਾ ਪੁੱਛੇ, ਇੰਜ ਪੁੱਛੀਦਾ ਵਾ?
ਹੈਂ, ਆਪਣੇ ਘਰ ਇਹਨੂੰ ਕਿ ਕਿਤੋਂ ਪਰਮਿਸ਼ਨ ਲੈ ਕੇ ਆਣੀ ਪੈਣੀ ਆ?
ਨਹੀਂ, ਆਹ ਗੱਲ ਤੇ ਮਾੜੀ ਹੈ ਕਿ ਤੁਸੀਂ ਸਾਰਾ ਦਿਨ ਰਹੇ ਜੇ ਤੇ ਇਹ ਕਿੱਥੇ ਰਹੀ ਹੈ, ਇਹਨੂੰ ਕੁਝ ਪਤਾ ਹੀ ਨਹੀਂ ਹੈ, ਤੁਸੀਂ ਤਾਂ ਉਲਟੀਆਂ ਕਰਦੇ ਰਹੇ ਤੇ।
ਭਰਾਵਾ ਉਹ ਤਾਂ ਆਪਣੇ ਗਵਾਚੀ ਰਹਿੰਦੀ ਉਹ ਹੈ, ਕਦੀ ਭੈਣ ਨਾਲ ਗੱਲਾਂ, ਕਦੀ ਭਰਜਾਈ ਨਾਲ ਗੱਲਾਂ, ਕਦੀ ਮਾਂ ਨਾਲ ਗੱਲਾਂ। ਆ ਸਾਰਾ ਦਿਨ ਤੇ ਇਸ ਕੁੜੀ ਨੂੰ ਟੈਲੀਫੋਨ ਨਹੀਂ ਛੱਡਦਾ। ਤੇ ਮੇਰੀ ਗੱਲ ਸੁਣ ਲੈ ਪੁੱਤਰਾ, ਇੱਕੋ ਤੈਨੂੰ ਗੱਲ ਕਵਾਂ, ਆ ਵੇਲਾ ਹੈਗਾ ਈ, ਇਹਨੂੰ ਥੋੜਾ ਨੱਥ ਪਾ ਕੇ ਰੱਖ, ਖਿੱਚ ਕੇ ਰੱਖ। ਕਿਉਂ ਪੂਜਾ?
ਤੇ ਹੋਰ ਕੀ। ਨਾਲੇ ਮੰਮੀ ਮੇਰੀ ਗੱਲ ਸੁਣੋ, ਹੁਣ ਅੱਜ ਤੇ ਮੈਂ ਆ ਗਈ, ਮੈਂ ਫ੍ਰੀ ਹੀ, ਅੱਗੇ ਤੋਂ ਨਹੀਂ ਮੈਂ ਆਣਾ। ਆਂਦਿਆਂ ਹੀ ਉਹਨੇ ਕਹਿ ਦਿੱਤਾ ਵਾ ਤੁਸੀਂ ਕਿੱਧਰ ਆਏ ਜੇ, ਤੁਸੀਂ ਪਰਸੋਂ ਹੋ ਕੇ ਗਏ ਜੇ।
ਆ ਵੇਖ ਲਾ, ਸੁਣ ਲਾ,
ਦੀਦੀ, ਇਹ ਕਿਹੜੀ ਗੱਲ ਹੈ, ਤੁਹਾਡਾ ਆਪਣਾ ਘਰ ਹੈ, ਤੁਸੀਂ ਜਦੋਂ ਮਰਜ਼ੀ ਆਓ।
ਆ ਵੇਖ ਲਾ, ਆਂਦਿਆਂ ਕਿਰਨ ਨੇ ਪੁੱਛਿਆ, ਹਲੇ ਤੁਸੀਂ ਕਹਿੰਦੀ ਪਰਸੋਂ ਤੇ ਆਏ ਸੀ, ਕਿ ਤੁਹਾਡੇ ਘਰ ਕੋਈ ਗੱਲ ਤੇ ਨਹੀਂ ਹੋਈ?
ਤੇ ਉਹਦੀ ਕੀ ਢਿੱਡ ਪੀੜ ਹੁੰਦੀ ਆ?
ਇਹ ਹੁਣ ਤੈਨੂੰ ਪਤਾ ਹੋਊਗਾ ਨਾ ਉਹਦੀ ਕੀ ਢਿੱਡ ਪੀੜ ਹੁੰਦੀ ਆ।
ਉਹ ਕਹਿੰਦੀ ਤਾਂ
ਨਹੀਂ, ਬੜੀ ਗਲਤ ਗੱਲ ਆ। ਉਹਦਾ ਕੀ ਮਤਲਬ ਹੈ ਕਿ ਇਹ ਗੱਲ ਕਹਿਣ ਦਾ ਕਿ ਤੁਸੀਂ ਪਰਸੋਂ ਆਏ ਜੇ, ਤੁਹਾਡਾ ਆਪਣਾ ਘਰ, ਜਿੰਨੀ ਵਾਰ ਮਰਜ਼ੀ ਆਓ, ਜਿੰਨੀ ਵਾਰ ਮਰਜ਼ੀ ਜਾਓ।
ਨਾਲੇ ਵੇਖ ਪੁੱਛਣ ਡਈ ਆ ਵੀ ਘਰ ਕੋਈ ਗੱਲ ਤੇ ਨਹੀਂ ਹੋ ਗਈ, ਸਭ ਠੀਕ ਹੈ ਨਾ? ਉਹਦਾ ਮਤਲਬ ਹੀ ਕਿਤੇ ਮੈਂ ਵੀ ਲੜ ਲੁੜ ਕੇ ਆਈ ਆ।
ਪੂਜਾ ਮੇਰੀ ਗੱਲ ਸੁਣ ਪੁੱਤ, ਕੋਈ ਗੱਲ ਨਹੀਂ, ਜੇ ਤੈਨੂੰ ਭਰਜਾਈ ਨਹੀਂ ਨਾ ਇੱਥੇ ਆਉਣ ਦਿੰਦੀ ਪੁੱਤ, ਨਾ ਆਇਆ ਕਰ। ਆ ਮੈਨੂੰ ਫੋਨ ਕਰ ਦਿਆ ਕਰ, ਰਾਹ ਗਲੀ ਧੀਏ ਤੈਨੂੰ ਮੈਂ ਮਿਲ ਆਇਆ ਕਰੂੰਗੀ। ਆ ਕੁੜਮਾ ਘਰ ਰੋਜ਼ ਜਾਂਦੀ, ਮੈਂ ਨਹੀਂ ਨਾ ਚੰਗੀ ਲੱਗਦੀ ਹੈਗੀ।
ਤੇ ਇੰਝ ਹੀ ਕਰਨਾ ਪੈਣਾ ਮੰਮੀ, ਅਸੀਂ ਬਾਹਰ ਮਿਲ ਲਿਆ ਕਰਾਂਗੇ ਕਿਤੇ।
ਮੰਮੀ, ਕੀ ਗੱਲਾਂ ਕਰਨ ਡੇ ਜੇ, ਕਿਹੜੀ ਗੱਲੋਂ ਬਾਹਰ ਮਿਲਣਾ ਵਾ?
ਉਹ ਕੱਲ ਨੂੰ ਤੈਨੂੰ ਵੀ ਕਹੂਗੀ ਤੇ ਭੈਣ ਨਾਲ ਮਿਲਣਾ ਛੱਡ ਦੇ।
ਕਿਉਂ ਨਹੀਂ, ਕਿਉਂ ਛੱਡਦੇ? ਤੂੰ ਤੁਹਾਡਾ ਆਪਣਾ ਘਰ, ਜਦੋਂ ਮਰਜ਼ੀ ਆਓ, ਇਸ ਤਰ੍ਹਾਂ ਤਾਂ ਥੋੜੀ ਕੋਈ ਕੰਮ ਕਰਨਾ ਵਾ।
ਆ ਵੇਖ ਲਈ ਫੇਰ ਤੈਨੂੰ ਕਵੇ ਨਹੀਂ ਮਿਲਣ ਦੇਣਾ ਤੇ ਤੂੰ ਵੀ ਪਿੱਛੇ ਲੱਗ ਜਾਣਾ।
ਨਹੀਂ ਨਹੀਂ, ਕੋਈ ਨਹੀਂ, ਮੈਂ ਕਰਦਾ ਇਹਦੇ ਨਾਲ ਗੱਲ ਨਾ ਕਿ ਇਹਦੀ ਇਹ
ਆ ਵੇਖ ਲਾ, ਅੱਧਾ ਘੰਟਾ ਹੋ ਗਿਆ, ਹਜੇ ਤੱਕ ਚਾਹ ਨਹੀਂ ਬਣੀ। ਆ ਵੇਖੀ ਫੋਨ ਤੇ ਲੱਗੀ ਹੋਣੀ ਪੱਕਾ, ਜਾ ਵੇਖ ਕੇ ਆ।
ਕੋਈ ਗੱਲ ਕਰ ਲਾ ਪੁੱਤ, ਅੱਜ ਤਾਂ ਉਹਨੇ ਗੱਲ ਕੀਤੀ, ਉਹ ਕੱਲ ਨੂੰ ਤੇਰੀ ਭੈਣ ਨੂੰ ਉਹਨੇ ਕਹਿ ਦੇਣਾ ਕਿ ਨਾ ਵੜਿਆ ਕਰ।
ਐਵੇਂ ਨਾ ਵੜਿਆ ਕਰ, ਭੈਣ ਇੱਥੇ ਹੀ ਆਊਗੀ, ਮੈਂ ਕਰਦਾ ਇਹਦੇ ਨਾਲ ਗੱਲ ਜਰਾ।
ਹਾਂ ਜਾ ਜਾ, ਚਲੇ ਗਿਆ ਹੈ।
ਆਹ
ਨਹੀਂ ਇਹ ਬਹੁਤਾ ਹੀ ਜ਼ਿਆਦਾ ਕਰਨ ਲੱਗ ਪਿਆ ਸੀ। ਅੱਜ ਇਹ ਇੰਨਾ ਕੁ ਮਸਲੇ ਦਾ ਨਾ ਨਾ ਹੱਲ ਕਰਦੇ ਤੇ ਹੋਣਾ ਥੋੜਾ ਸੀ।
ਹੂੰ
ਹੁਣ ਵੇਖੀ ਜਾ ਕੇ।
ਆਹੋ, ਨਾਲੇ ਪੁੱਛੂਗਾ ਆਹ।
ਆਹੋ ਚੱਲ ਗਾ ਜਾਵੇ ਪਰਾਂ।
ਚੱਲ ਪੁੱਛਾਂ ਕੀ ਕੰਮ ਉਹਨਾਂ ਨੂੰ।
ਉਹ ਕੋਈ ਅਕਲ ਹੀ ਕਰ ਲਾ, ਕੋਈ ਅਕਲ ਹੀ ਕਰ ਲਾ, ਖਾਲੀ ਹੱਥੇ ਤੁਰੀ ਆਉਣੀ ਆ, ਤੈਨੂੰ ਪਤਾ ਨਹੀਂ ਕੋਈ ਚਾਹ ਪਾਣੀ ਦੇਣਾ ਵਾ।
ਓਹੋ, ਮੈਂ ਤੁਹਾਨੂੰ ਇਹੋ ਹੀ ਕਹਿਣ ਆਈ ਸੀਗੀ ਕਿ ਦੀਦੀ ਆਏ ਹੋਏ ਆ, ਕੁਝ ਖਾਣ ਵਾਸਤੇ ਲੈ ਆਓ ਨਾਲ।
ਡਰਾਮੇ ਨਾ ਕਰੀ ਜਾ, ਧਰੀ ਹੈਗੀ ਉਹ ਚਾਹ?
ਚਾਹ ਉਹਨਾਂ ਨੇ ਕਿਹਾ ਸੀਗਾ ਮੈਂ ਹਜੇ ਨਹੀਂ ਪੀਣੀ, ਬਾਅਦ ਚੋਂ ਪੀਣੀ ਆ।
ਸਹੀ ਕਹਿਣ ਡਏ ਆ ਉਹ, ਸਹੀ ਕਹਿਣ ਡਏ ਆ ਕਿ ਇਹੋ ਹੀ ਕਿ ਤੈਨੂੰ ਤੇ ਚੰਗੀਆਂ ਹੀ ਨਹੀਂ ਲੱਗਦੀਆਂ ਇਹ ਦੋਵੇਂ ਜਾਣੀਆਂ ਨਾ, ਚੰਗੀਆਂ ਹੀ ਨਹੀਂ ਲੱਗਦੀਆਂ।
ਕੀ ਸਹੀ ਕਹਿੰਦੇ? ਉਹ ਤੁਹਾਨੂੰ ਕਿੰਨੇ ਵਹਿਮ ਪਾਤਾ ਤੁਹਾਨੂੰ?
ਵਹਿਮ ਪਾਤਾ। ਤੂੰ ਆਉਂਦਿਆਂ ਨੂੰ ਕੀ ਕਹਿਣ ਡਈ ਆ ਕਿ ਦੀਦੀ ਹਲੇ ਤੁਸੀਂ ਪਰਸੋਂ ਆਏ ਸੀਗੇ ਤੇ ਅੱਜ ਫੇਰ ਕੀ ਕਰਨ ਆ ਗਏ ਜੇ, ਲੜ ਕੇ ਆਏ ਜੇ?
ਉਹ ਮੈਂ ਇਸ ਤਰੀਕੇ ਦੇ ਨਾਲ ਤੇ ਕਿਹਾ ਹੀ ਨਹੀਂ ਕਿ ਪਰਸੋਂ ਆਏ ਜੇ, ਤੁਹਾਨੂੰ ਗਲਤ ਫਹਿਮੀ ਆ ਜਿੰਨੇ ਵੀ ਦੱਸਿਆ ਤੁਹਾਨੂੰ।
ਹੂੰ ਤੂੰ ਇਹ ਗੱਲਾਂ ਨਹੀਂ ਕੀਤੀਆਂ।
ਓਹੋ, ਮੈਂ ਦੂਸਰੇ ਢੰਗ ਨਾਲ ਕਿਹਾ ਵਾ ਕਿ ਸਭ ਕੁਝ ਠੀਕ ਠਾਕ ਤੇ ਹੈਗਾ ਨਾ ਤੁਹਾਡੇ ਘਰੇ, ਇੰਨੀ ਮਾਰਨਿੰਗ ਆ ਗਈ ਜੇ।
ਗੱਲ ਤੇ ਕਿਰਨ ਉਹੀ ਹੈ ਨਾ, ਐਵੇਂ ਨਾ ਵਰਡਸ ਦੇ ਵਿੱਚ ਉਲਝਾਣ ਆ। ਤੇ ਨਾਲੇ ਸਾਰਾ ਦਿਨ ਮੰਮੀ ਬਿਮਾਰ ਰਹੇ ਆ, ਤੂੰ ਕਿੱਥੇ ਰਹੀ ਆ? ਤੂੰ ਫੋਨ ਮੈਨੂੰ ਪੰਜ ਵਜੇ ਕਰਨ ਡਈ ਆ, ਮੰਮੀ ਸਵੇਰੇ ਨੌ ਵਜੇ ਦੀਆਂ ਉਲਟੀਆਂ ਕਰਨ ਡਏ ਆ।
ਪਰ ਮੈਨੂੰ ਜਦੋਂ ਪਤਾ ਲੱਗਣਾ ਸੀ ਤੇ ਮੈਂ ਤੁਹਾਨੂੰ ਉਦੋਂ ਹੀ ਫੋਨ ਕਰਨਾ ਸੀਗਾ।
ਤੂੰ ਕਿੱਥੇ ਸੀ?
ਮੈਂ ਘਰ ਹੀ ਸੀਗੀ। ਜਦੋਂ ਮੈਂ ਮੰਮੀ ਕੋ ਆਂਦੀ ਸੀ, ਮੰਮੀ ਤੇ ਅ, ਬੈਠੇ ਹੁੰਦੇ ਸੀਗੇ ਫੋਨ ਫੜ ਕੇ, ਤੇ ਜਦੋਂ ਉਹਨਾਂ ਨੇ ਮੈਨੂੰ ਕਿਹਾ ਤੇ ਮੈਂ ਨਾਲ ਹੀ ਤੁਹਾਨੂੰ ਫੋਨ ਕਰਤਾ। ਇਹ 'ਚ ਮੇਰੀ ਕੀ ਗਲਤੀ ਹੈ?
ਕਹਿਣ ਦਾ ਮਤਲਬ ਇਹ ਆ ਕਿ ਮੇਰੀ ਭੈਣ ਤੇ ਮੇਰੀ ਮਾਂ ਜਿਹੜੀ ਆ ਨਾ, ਉਹ ਝੂਠੇ ਆ, ਉਹ ਝੂਠ ਮਾਰਦੇ ਆ ਕਿ ਮੈਂ ਨੌ ਵਜੇ ਦੀ ਬਿਮਾਰ ਸੀਗੀ ਤੇ ਕਿਰਨ ਨੂੰ ਮੈਂ ਕਹਿੰਦੀ ਰਹੀ ਤੇ ਕਿਰਨ ਨੂੰ ਆਵਾਜ਼ਾਂ ਦਿੱਤੀਆਂ, ਕਿਰਨ ਆਈ ਨਹੀਂ, ਇਹ ਬਾਹਰ ਬੈਠੀ ਰਹੀ ਤੇ ਟੀਵੀ ਵੇਂਦੀ ਰਹੀ, ਆਂਦੀ ਚੁੱਪ ਕਰ ਜੋ, ਮੇਰਾ ਡਰਾਮਾ ਲੱਗਾ, ਮੈਂ ਇਹ ਵੇਖਣਾ।
ਤੁਹਾਨੂੰ ਲੱਗਦਾ ਵਾ ਮੈਂ ਇਸ ਤਰ੍ਹਾਂ ਕੀਤਾ ਹੋਣਾ? ਜੇ ਜੇ ਕੋਈ ਅੰਦਰ ਇੰਨਾ ਬਿਮਾਰ ਆ ਤੇ ਮੇਰਾ ਦਿਮਾਗ ਖਰਾਬ ਆ, ਮੈਂ ਬਾਹਰ ਬਹਿ ਕੇ ਟੀਵੀ ਵੇਖਦੀ ਹੋਵਾਂਗੀ?
ਮੈਂ ਤੇ ਖੁਦ ਹੈਰਾਨ ਆ। ਇਹ ਤੇ ਜਾਂ ਕਿਰਨ ਤੂੰ ਜਾਣਦੀ ਆ, ਜਾਂ ਮੰਮੀ ਜਾਣਦੇ ਆ, ਤੇ ਜਾਂ ਉਹ ਰੱਬ ਜਾਣਦਾ, ਚੌਥਾ ਕੋਈ ਨਹੀਂ ਜਾਣਦਾ।
ਤੁਸੀਂ ਇਸ ਤਰ੍ਹਾਂ ਕਿਉਂ ਨਹੀਂ ਕਰਦੇ, ਕੈਮਰਾ ਔਨ ਕਰਕੇ ਵੇਖ ਲਓ ਕੌਣ ਸੱਚ ਬੋਲਣ ਦਿਆ ਵਾ।
ਹੁਣ ਮੈਂ ਆਪਣੇ ਪਰਿਵਾਰ ਵਾਸਤੇ ਤੇ ਕੈਮਰੇ ਕੱਢ ਕੱਢ ਵੇਖਾਂ?
ਤੁਸੀਂ ਮੇਰੇ ਤੇ ਸ਼ੱਕ ਕਰਨ ਦੇ ਜੇ ਨਾ ਕਿ ਮੈਂ ਤੁਹਾਡੀ ਮੰਮੀ ਨੂੰ ਪੁੱਛਦੀ ਨਹੀਂ।
ਮੈਨੂੰ ਨਹੀਂ ਪਤਾ। ਮੇਰੀ ਬੰਦਿਆਂ ਵਾਂਗੂ ਇੱਕ ਗੱਲ ਸੁਣ ਲਾ, ਆਪਣਾ ਜਿਹੜਾ ਨਾ ਸਿਸਟਮ ਸੁਧਾਰ ਲਾ, ਨਹੀਂ ਤੇ ਨਾ ਆਪਣਾ ਬੋਰੀਆ ਬਿਸਤਰਾ ਚੁੱਕ ਤੇ ਨਿਕਲ ਜਾ।
ਵੇਖ ਨੀ, ਹੁਣ ਪਤਾ ਲੱਗੂਗਾ ਅੜਾ ਉਹਨੂੰ ਲਾਂਦਾ ਰਹਿੰਦਾ ਨਾ ਮੱਖਣ, ਹੁਣ ਚੰਗਾ ਰਿਹਾ ਈ।
ਆਹ। ਆਹ, ਹੁਣ ਸਿੱਧੀ ਰਹੇਗੀ ਨਾ ਵੀ। ਆਹ ਹੁਣ ਮਿੰਟ ਬਾਅਦ ਆਰਡਰ ਕਰ ਲੋ, ਯੇ ਕਰ ਲੋ, ਹੁਣ ਪਤਾ ਨਾ ਤਰੀਕੇ ਨਾਲ ਚੱਲੂਗੀ ਉਹ ਵੀ।
ਹਾਂ ਹਾਂ ਹਾਂ
ਹਾਂ, ਐਵੇਂ ਘਰ ਲੁਟਾਉਣ ਤੇ ਥੋੜੀ ਮੰਮੀ ਘਰ ਲੁਟਾਈ ਜਾਣਾ।
ਨਹੀਂ ਨਹੀਂ, ਚੰਗਾ ਕੀਤਾ ਈ।
ਹਾਂ, ਤੇ ਹੋਰ ਕੀ।
ਅੱਜ ਚੰਗਾ ਕੀਤਾ ਜਿਹੜੀ ਗੱਲ ਹੋ ਗਈ ਆ। ਹਾਏ ਨਿਕਲ ਗਿਆ, ਇਹ ਕਿੱਧਰ ਚਲੇ ਗਿਆ?
ਆਹ ਉਹ ਵੇਖੋ। ਹਾਂ, ਆਹ ਵੇਖੋ, ਉਹਨੂੰ ਵੇਖ ਲੋ, ਘਰੋਂ ਨਿਕਲਣ ਤੱਕ ਦਾ ਕਹਿ ਗਿਆ ਜੇ।
ਆਹੋ।
ਪਰ ਅਸੀਂ ਘਰੋਂ ਕੱਢਣ ਦਾ ਥੋੜੀ ਕਿਹਾ ਸੀ, ਅਸੀਂ ਤੇ ਉਹਨੂੰ ਸਮਝਾਉਣਾ ਹੀ ਆ, ਹਨਾ ਬਈ, ਹਨਾ।
ਹਾਂ ਹਾਂ ਨਹੀਂ, ਘਰੋਂ ਕਿਉਂ ਕੱਢਣਾ?
ਆਹ, ਘਰੋਂ ਥੋੜੀ ਕੱਢਣਾ ਹੈ। ਆਹ ਵੇਖੋ।
ਵੇਖੀ ਵੇਖ ਖਲੋਤੀ ਵੇਖ ਤੂੰ, ਖਲੋਤੀ ਵੇਖ ਤੂੰ ਕਿਤਨਾ ਵੇਖੀ ਜਾਂਦੀ ਉਹਦੇ ਵੱਲ।
ਆਹ। ਹੂੰ ਹੂੰ।
ਆ ਗਈ ਹੁਣ ਇੱਧਰ ਨੂੰ।
ਹੁਣ ਕੋਈ ਗੱਲ ਕਰੂਗੀ, ਵੇਖਿਓ।
ਆਹੋ ਆਹੋ, ਬਹਿਣ ਲੱਗੀ ਛਾਵੇਂ ਤੇ ਬਹਿ ਜਾਵਾਂ ਮੈਂ।
ਹੂੰ ਹੂੰ।
ਮੰਮੀ ਤੇ ਦੀਦੀ, ਮੈਂ ਤੁਹਾਡੇ ਦੋਵਾਂ ਨਾਲ ਇੱਕ ਗੱਲ ਕਰਨੀ।
ਚਾਹ ਫਿਰ ਨੀ ਆਈ ਜੇ ਮੰਮੀ।
ਪਹਿਲਾਂ ਚਾਹ ਤੇ ਪਿਆ ਦੇ, ਗੱਲਾਂ ਹੀ ਕਰੀ ਜਾਣ ਡਈ ਜਦੋਂ ਦੇ ਆਏ ਆ।
ਮੰਮੀ, ਤੁਹਾਨੂੰ ਚਾਹ ਵੀ ਪਿਆ ਦਿੰਨੀ ਆ, ਕੋਈ ਨਹੀਂ, ਤੁਸੀਂ ਦੋਵੇਂ ਚਾਹ ਤੋਂ ਰਹਿ ਚੱਲੇ, ਕੋਈ ਨਹੀਂ ਤੁਹਾਨੂੰ ਕੁਛ ਹੋ ਚੱਲਾ ਜੇ ਤੁਸੀਂ ਚਾਹ ਨਹੀਂ ਪੀਤੀ ਤੇ।
ਆ ਵੇਖ ਲੋ ਮੰਮੀ ਕਿੱਦਾਂ ਬੋਲਦੀ ਪਈ ਜੇ।
ਇਹ ਸਾਰਾ ਕੁਝ ਬੋਲਣ ਲਈ ਨਾ ਮੈਨੂੰ ਤੁਸੀਂ ਦੋਵਾਂ ਨੇ ਮਜਬੂਰ ਪੀ- ਕੀਤਾ ਵਾ, ਤੇ ਨਾਲੇ ਪੈ ਗਈ ਠੰਡ ਹੁਣ ਤੁਹਾਨੂੰ ਦੋਵਾਂ ਨੂੰ।
ਲੈ, ਆਪਾਂ ਕੀ ਕੀਤਾ?
ਲੈ, ਅਸੀਂ ਕੀ ਕੀਤਾ? ਕਿਹੜੀ ਠੰਡ ਪੈ ਗਈ ਨਾਲੇ?
ਉਹ ਨਹੀਂ, ਤੁਹਾਨੂੰ ਤੇ ਹੁਣ ਜਸ਼ਨ ਮਨਾਉਣੇ ਚਾਹੀਦੇ ਆ। ਉਹ ਜੋ ਤੁਸੀਂ ਦੋਵੇਂ ਜਾਣੇ ਚਾਹੁੰਦੇ ਸੀ ਉਹ ਤੇ ਹੋ ਗਿਆ।
ਕਾਹਦੇ ਜਸ਼ਨ ਮਨਾਉਣੇ ਚਾਹੀਦੇ ਸੀ?
ਉਹ ਮੰਮੀ, ਆ ਭੋਲਾ ਜਿਹਾ ਨਾ ਚਿਹਰਾ ਮੇਰੇ ਸਾਹਮਣੇ ਨਾ ਇਸ ਤਰ੍ਹਾਂ ਵਿਖਾਉਣ ਦੀ ਲੋੜ ਨਹੀਂ ਆ। ਸਭ ਮੈਨੂੰ ਤੁਹਾਡੇ ਅੰਦਰ ਦੀਆਂ ਚਲਾਕੀਆਂ ਦਾ ਪਤਾ ਵਾ। ਕਿਤਨਾ ਤੁਸੀਂ ਆਪਣੀ ਕੁੜੀ ਨੂੰ ਬੁਲਾ ਲਿਆ ਮੁੰਡਾ ਮੁੰਡੇ ਨੂੰ ਵਸ਼ ਕਰਨ ਵਾਸਤੇ। ਮੇਰੀ ਗੱਲ ਸੁਣੋ ਨਾਲੇ।
ਵੱਸ ਵਿੱਚ ਤਾਂ ਸਾਡੇ ਹੈ ਹੀ ਨਹੀਂ। ਜੇ ਸੱਚੀ ਗੱਲ ਸੁਣੇ ਨਾ, ਉਹ ਵੱਸ ਵਿੱਚ ਤਾਂ ਤੇਰੇ ਆ। ਜੇ ਸਾਡੇ ਵੱਸ ਵਿੱਚ ਹੋਵੇ ਨਾ, ਮੇਰੀ ਧੀ ਨੂੰ ਪੁੱਛੇ ਤੇ ਮੈਨੂੰ ਪੁੱਛੇ।
ਇਹੋ ਹੀ ਇਹੋ ਹੀ ਕਮੀ ਆ ਸੱਸਾਂ ਦੇ ਵਿੱਚ। ਫਿਰ ਤੁਸੀਂ ਵਿਆਹ ਕਿਉਂ ਕਰਦੀਆਂ ਜੇ ਮੁੰਡਿਆਂ ਦਾ? ਜੇ ਤੁਹਾਨੂੰ ਮੁੰਡਾ ਆਪਣੇ ਕੋਲ ਹੀ ਚਾਹੀਦਾ ਵਾ ਤੇ ਫਿਰ ਸਾਰੀ ਉਮਰ ਆਪਣੇ ਕੋਲ ਬਿਠਾਈ ਛੱਡੋ, ਆ ਆਪਣੇ ਪੱਲੂ ਦੇ ਨਾਲ ਬੰਨੀ ਛੱਡੋ। ਜੇ ਤੁਹਾਡਾ ਮੁੰਡਾ ਤੁਹਾਡੀ ਨੂੰਹ ਦੀ ਗੱਲ ਮੰਨਦਾ, ਸਾਰਾ ਉਹਨੂੰ ਪਿਆਰ ਕਰਦਾ, ਉਹਦੀ ਦੇਖ ਰੇਖ ਕਰਦਾ, ਤੇ ਉਹ ਜੋਰੂ ਕਾ ਗੁਲਾਮ ਹੋ ਗਿਆ। ਤੇ ਜੇ ਉਹੀ ਤੁਹਾਡਾ ਜਵਾਈ ਤੁਹਾਡੀ ਕੁੜੀ ਨੂੰ ਪਿਆਰ ਕਰੇ, ਉਹਦੀਆਂ ਸਾਰੀਆਂ ਗੱਲਾਂ ਮੰਨੇ, ਤੇ ਹਾਏ ਮੇਰਾ ਪੁੱਤ ਮੇਰੀ ਕੁੜੀ ਨੂੰ ਕਿੰਨਾ ਖੁਸ਼ ਰੱਖਦਾ। ਨਾਲੇ ਕੀ ਕਹਿੰਦੇ ਸੀ, ਆ ਸਾਰੀਆਂ ਗੱਲਾਂ ਨਾ ਵਿਆਹ ਤੋਂ ਪਹਿਲਾਂ ਦੀਆਂ ਆਪਣੇ ਪੇਕੇ ਛੱਡ ਕੇ ਆਇਆ ਕਰ। ਉਹ ਮੰਮੀ, ਮੇਰੀ ਇੱਕ ਗੱਲ ਸੁਣੋ, ਜਦੋਂ ਕੁੜੀ ਦਾ ਵਿਆਹ ਹੁੰਦਾ ਨਾ, ਉਹਦਾ ਤੇ ਸਾਰਾ ਕੁਛ ਹੀ ਬਦਲ ਜਾਂਦਾ ਵਾ, ਉਹਦਾ ਖਾਨਦਾਨ ਤੱਕ ਬਦਲ ਜਾਂਦਾ ਵਾ। ਪਹਿਲਾਂ ਉਹ ਪੱਚੀ ਸਾਲ ਕਿਤੇ ਹੋਰ ਰਹੀ ਹੁੰਦੀ ਆ ਤੇ ਪੱਚੀ ਸਾਲ ਬਾਅਦ ਸਹੁਰੇ ਆਂਦੀ ਆ, ਤੇ ਸਹੁਰੇ ਵਾਲੇ ਫਿਰ ਇਸ ਤਰ੍ਹਾਂ ਦੇ ਉਹਨਾਂ ਨੂੰ ਤਾਨੇ ਮਿਹਣੇ ਦੇਣ, ਤੇ ਜੇ ਕਿਤੇ ਉਹਨੂੰ ਹਮਸਫਰ ਚੰਗਾ ਮਿਲ ਜੇ ਤੇ ਸੱਸ ਨੂੰ ਉਹ ਵੀ ਨਹੀਂ ਵੇਖ ਕੇ ਖੁਸ਼ੀ ਹੁੰਦੀ। ਉਹਨੂੰ ਇਹੋ ਹੀ ਹੋਈ ਜਾਂਦਾ, ਲੈ ਇਹ ਤੇ ਇਹਦੇ ਵੱਲ ਆ, ਇਹਨੇ ਤੇ ਹੁਣ ਵੱਖ ਕਰ ਦੇਣਾ। ਉਹ ਨੂੰਹਾਂ ਕਿਉਂ ਵੱਖ ਕਰਨਗੀਆਂ? ਮੈਨੂੰ ਤੇ ਇਸ ਤਰ੍ਹਾਂ ਹੀ ਲੱਗਦਾ ਆ ਜਿਹੜੀਆਂ ਨੂੰਹਾਂ ਕੱਢ ਦਿੰਦੀਆਂ ਨਾ ਬਾਹਰ, ਸੱਸਾਂ ਦੀ ਵਿੱਚੇ ਗਲਤੀ ਹੁੰਦੀ ਹੋਣੀ ਆ, ਤੇ ਫਿਰ ਬਾਹਰ ਜਾ ਜਾ ਕੇ ਢੰਡੋਰਾ ਪਿੱਟਦੀਆਂ, ਮੇਰੀ ਨੂੰਹ ਨੇ ਤੇ ਇਸ ਤਰ੍ਹਾਂ ਕੀਤਾ, ਮੇਰੀ ਨੂੰਹ ਨੇ ਤੇ ਇਸ ਤਰ੍ਹਾਂ ਕੀਤਾ। ਨੂੰਹਾਂ ਨੂੰ ਰੱਖਣਾ ਵੀ ਆਂਦਾ ਵਾ ਸੱਸਾਂ ਨੂੰ।
ਮੰਮੀ, ਵੈਸੇ ਗੱਲ ਤੇ ਸਹੀ ਕਹਿੰਦੀ ਪਈ ਕਿਰਨ। ਹਨਾ।
ਸਹੀ ਗੱਲ ਆ। ਹੁਣ ਹੈਪੀ ਹਰ ਤੇਰੀ ਗੱਲ ਪੂਰੀ ਕਰਦਾ ਤੇ ਮੈਨੂੰ ਕਿੰਨੀ ਖੁਸ਼ੀ ਹੁੰਦੀ ਹੈ।
ਤੇ ਹੋਰ ਕੀ, ਉਹ ਤੇ ਮੇਰੇ ਤੋਂ ਪੁੱਛੇ ਬਿਨਾਂ ਤੁਰਦੇ ਨੀ।
ਹੈਂ, ਤੇ ਇੱਧਰ ਵੇਖ, ਜੇ ਉਹ ਇਹਨੂੰ ਪੁੱਛਦਾ ਗੋਲਡੀ, ਤੇ ਮੈਂ ਇਸ ਗੱਲ ਦਾ ਗੁੱਸਾ ਕਰਦੀ ਆ, ਬੁਰਾ ਮਨਾਉਣ ਡਈ ਆ ਕਿ ਇਹਨੂੰ ਕਿਉਂ ਪੁੱਛਦਾ।
ਆਹ। ਹੂੰ। ਪੁੱਛ ਦੱਸ।
ਤੇ ਹੁਣ ਆਪਾਂ ਇਹਨਾਂ ਨੂੰ ਹੀ ਪੁੱਛ ਲੈਂਦੇ ਆ। ਤੁਸੀਂ ਦੱਸੋ ਜੀ, ਆ ਜਿਹੜਾ ਮੈਂ ਰੋਲ ਨਿਭਾਇਆ, ਸਹੀ ਨਿਭਾਇਆ ਕਿ ਗਲਤ ਹੈਗਾ? ਤੇ ਗਲਤ ਹੀ ਹੈ ਨਾ। ਮਤਲਬ ਜਦੋਂ ਜਵਾਈ ਜਿਹੜਾ ਉਹ ਧੀ ਨੂੰ ਪੁੱਛ ਪੁੱਛ ਕਰਦਾ, ਹਰ ਕੰਮ ਉਹਦੇ ਕੋਲ ਪੁੱਛ ਕੇ ਕਰਦਾ, ਉਦੋਂ ਆਪਾਂ ਕਹਿ ਦਿੰਦੇ ਆ ਕਿ ਸਾਡਾ ਜਵਾਈ ਬਹੁਤ ਚੰਗਾ ਜੀ, ਬੜਾ ਵਧੀਆ।
ਹਾਂ, ਬੜਾ ਵਧੀਆ ਜੀ। ਤੇ ਜੇ ਉਹੀ ਗੱਲ ਆਪਣਾ ਮੁੰਡਾ ਆਪਣੀ ਨੂੰਹ ਨਾ ਕਰੇ, ਘਰ ਵਾਲੀ ਨਾ ਕਰੇ, ਤੇ ਉਹ ਸਾਨੂੰ ਲੱਗਦਾ ਕਿ ਥੱਲੇ ਲੱਗਾ।
ਆਪਣੀ ਘਰ ਵਾਲੀ ਨਾ ਕਰੇ ਤੇ ਇਹ ਤੇ ਮੁੰਡਾ ਥੱਲੇ ਲੱਗਾ ਵਾ ਇਹਨੇ ਤੇ ਉਹ ਜੀ ਡਾਇਲੋਗ ਦਿੰਦੇ ਨਾ, ਜਿੰਨੀ ਤੇ ਦਾਲ ਨਹੀਂ ਲੱਗੀ ਓਨਾ ਸਾਡਾ ਮੁੰਡਾ ਥੱਲੇ ਲੱਗ
ਹਾਂ
ਥੱਲੇ।
ਗਿਆ।
ਬਿਲਕੁਲ ਜੀ। ਹੁਣ ਨਨਾਨਾ ਜੇ ਮਤਲਬ ਪੂਜਾ ਦੀਆਂ, ਮੰਨ ਲਓ ਜਿਸ ਤਰ੍ਹਾਂ ਨਨਾਨਾ ਪੂਜਾ ਦੇ ਬਗੈਰ ਚੱਲਦੀਆਂ ਨਹੀਂ ਹੈ ਨਾ, ਸਾਡੀ ਧੀ ਇਸ ਤਰ੍ਹਾਂ, ਤੇ ਜੇ ਉਹ ਗੱਲ ਇੱਧਰ ਹੁੰਦੀ ਹੈ ਤੇ ਇਹ ਉਲਟ।
ਆਹ।
ਤੇ ਇਹ ਥੋੜਾ ਜਿਹਾ ਆਪਣੀ ਸੋਚ ਨੂੰ ਬਦਲੋ ਜੀ, ਇਹ ਸੋਚ ਵਧਾ ਵਧੀਆ ਨਹੀਂ ਹੈਗੀ। ਜੋ ਕੋਈ ਤੁਸੀਂ ਆਪਣੇ ਜਵਾਈ ਪ੍ਰਤੀ ਆਪਣੀ ਧੀ ਪ੍ਰਤੀ ਸੋਚਦੇ ਜੇ, ਉਹ ਆਪਣੇ ਪੁੱਤ ਬਾਰੇ ਤੇ ਧੀ ਨੂੰਹ
ਤੇ ਨੂੰਹ ਪ੍ਰਤੀ,
ਧੀ ਨੂੰ ਬਾਰੇ ਵੀ ਸੋਚਣਾ।
ਬਾਰੇ ਸੋਚੋ।
ਕਿਉਂਕਿ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਦੋਵੇਂ ਹੱਥਾਂ ਨਾਲ ਵੱਜਦੀ।
ਬਿਲਕੁਲ ਜੀ, ਬਿਲਕੁਲ, ਬਿਲਕੁਲ, ਬਿਲਕੁਲ ਜੀ।
ਤੇ ਚਲੋ ਜੀ, ਜਾਂਦੇ ਜਾਂਦੇ ਸਾਡੇ ਚੈਨਲ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰਨਾ ਬਿਲਕੁਲ ਨਾ ਭੁੱਲਿਓ। ਗਰਮੀ ਬੜੀ ਸੀ, ਇਸ ਕਰਕੇ ਆਪਾਂ ਅੱਜ ਗਾਰਡਨ 'ਚ ਵੀਡੀਓ ਬਣਾਈ।
ਤੇ ਹਾਂਜੀ, ਬਾਕੀ ਅ, ਤੁਸੀਂ ਸਾਡੀ ਅ, ਪਿਆਰ ਕੇ ਧੋਖਾ ਵੀਡੀਓ ਨੂੰ ਕਾਫੀ ਜ਼ਿਆਦਾ ਪਸੰਦ ਕੀਤਾ ਤੇ ਹੁਣ ਗਾਂਹ ਅਗਲੇ ਪਾਰਟ ਬਹੁਤ ਜਲਦੀ ਆਪਾਂ ਲੈ ਕੇ ਆਵਾਂਗੇ ਜੀ।
ਉਦੋਂ ਤੱਕ ਤੁਸੀਂ ਇਹ ਛੋਟੀ ਜਿਹੀ ਸਟੋਰੀ ਇੰਜੋਏ ਕਰੋ।
ਹਾਂਜੀ, ਠੀਕ ਹੈ, thank you so much.
Thank you ਜੀ।